ਫਗਵਾੜਾ ਵਿਖੇ ਨੌਜਵਾਨਾਂ ਦੀ ਹੋਈ ਮਾਮੂਲੀ ਤਕਰਾਰ ਦੇ ਚੱਲਦਿਆਂ ਇਨੋਵਾ ਸਵਾਰ ਨੌਜਵਾਨਾਂ ਵੱਲੋਂ ਇੱਕ ਨੌਜਵਾਨ ਨੂੰ ਗੱਡੀ ਦੇ ਹੇਠਾਂ ਕੁਚਲ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਰਾਕੇਸ਼ ਕੁਮਾਰ ਵਾਸੀ ਨਰੰਗ ਸ਼ਾਹਪੁਰ ਆਬਾਦੀਆਂ ਨੇ ਦੱਸਿਆ ਕਿ ਉਹ ਬੀਤੀ ਰਾਤ ਆਪਣੇ ਸਾਥੀਆਂ ਦੇ ਨਾਲ ਜਦੋਂ ਪਿੰਡ ਦੇ ਨਜ਼ਦੀਕ ਸਨ ਤਾਂ ਉਹਨਾਂ ਦੀ ਸਕੂਟਰੀ ਦੇ ਵਿੱਚ ਤੇਲ ਮੁੱਕ ਗਿਆ, ਤਾਂ ਉਹ ਆਪਣੇ ਬਾਕੀ ਸਾਥੀਆਂ ਨੂੰ ਸਕੂਟਰੀ ਦੇ ਕੋਲ ਖੜਾ ਕਰਕੇ ਆਪਣੇ ਇੱਕ ਸਾਥੀ ਵਿਪਨ ਦੇ ਨਾਲ ਮੋਟਰਸਾਈਕਲ ਤੇ ਸਵਾਰ ਹੋ ਕੇ ਸ਼ਹਿਰ ਤੇਲ ਲੈਣ ਦੇ ਲਈ ਗਏ ਤੇ ਰਸਤੇ ਦੇ ਵਿੱਚ ਬੱਸ ਸਟੈਂਡ ਨਜ਼ਦੀਕ ਇੱਕ ਖੋਖੇ ਤੋਂ ਜਦੋਂ ਸਿਗਰਟਾਂ ਲੈਣ ਦੇ ਲਈ ਰੁਕੇ ਤਾਂ ਇਨੋਵਾ ਸਵਾਰ ਚਾਰ ਨੌਜਵਾਨ ਖੋਖੇ ਵਾਲੇ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਰਹੇ ਸਨ। ਉਹਨਾਂ ਕਿਹਾ ਕਿ ਉਸ ਦੇ ਸਾਥੀ ਦੇ ਵੱਲੋਂ ਉਕਤ ਨੌਜਵਾਨਾਂ ਨੂੰ ਲੜਾਈ ਝਗੜਾ ਨਾ ਕਰਨ ਦੇ ਲਈ ਕਿਹਾ ਗਿਆ। ਇੰਨੇ ਦੇ ਵਿੱਚ ਉੱਥੇ ਪੁਲਿਸ ਆ ਜਾਂਦੀ ਹੈ ਤੇ ਸਾਰੇ ਨੌਜਵਾਨ ਆਪੋ ਆਪਣੇ ਘਰ ਚਲੇ ਜਾਂਦੇ ਨੇ। ਉਹਨਾਂ ਕਿਹਾ ਕਿ ਜਦੋਂ ਤੇਲ ਲੈ ਕੇ ਵਾਪਸ ਆਪਣੇ ਪਿੰਡ ਵੱਲ ਜਾ ਰਹੇ ਸਨ ਤਾਂ ਜਦੋਂ ਸਕੂਟਰੀ ਕੋਲ ਖੜੇ ਆਪਣੇ ਸਾਥੀਆਂ ਦੇ ਕੋਲ ਪਹੁੰਚਦੇ ਨੇ, ਉਹਨੇ ਨੂੰ ਉਹੀ ਇਨੋਵਾ ਗੱਡੀ ਦੇ ਵਿੱਚ ਸਵਾਰ ਨੌਜਵਾਨ ਉਹਨਾਂ ਦੇ ਮਗਰ ਆ ਜਾਂਦੇ ਨੇ ਤੇ ਉਹਨਾਂ ਨੂੰ ਟੱਕਰ ਮਾਰ ਦਿੰਦੇ ਨੇ। ਇਨੋਵਾ ਸਵਾਰ ਇੱਕ ਨੌਜਵਾਨ ਗੱਡੀ ਦੇ ਵਿੱਚੋਂ ਬਾਹਰ ਉਤਰ ਕੇ ਉਹਨਾਂ ਦੇ ਨਾਲ ਬਹਿਸ ਕਰਨ ਲੱਗਦਾ ਹੈ ਤੇ ਇੰਨੇ ਨੂੰ ਇਨੋਵਾ ਸਵਾਰ ਗੱਡੀ ਤੇਜ਼ ਕਰਕੇ ਕਰੀਬ ਇੱਕ ਕਿਲੋਮੀਟਰ ਅੱਗੇ ਚਲੇ ਜਾਂਦੇ ਨੇ ਤੇ ਗੱਡੀ ਵਾਪਸ ਲਿਆ ਕੇ ਉਹਨਾਂ ਦੇ ਵਿੱਚ ਫਿਰ ਮਾਰਦੇ ਨੇ, ਜਿਸ ਕਾਰਨ ਉਹਨਾਂ ਦਾ ਇੱਕ ਦੋਸਤ ਰੋਹਿਤ ਕੁਮਾਰ ਥੱਲੇ ਡਿੱਗ ਜਾਂਦਾ ਹੈ। ਉਕਤ ਇਨੋਵਾ ਸਵਾਰਾਂ ਦੇ ਵੱਲੋਂ ਉਸ ਉੱਪਰ ਕਰੀਬ ਚਾਰ ਵਾਰ ਗੱਡੀ ਚੜਾਈ ਗਈ ਹੈ, ਜਿਸ ਕਾਰਨ ਉਸ ਦੀ ਮੌਤ ਹੋ ਗਈ, ਜਦਕਿ ਵਿਪਨ ਤੇ ਇੱਕ ਹੋਰ ਲੜਕਾ ਗੰਭੀਰ ਜ਼ਖਮੀ ਹੋ ਗਏ ਨੇ, ਜਿਨ੍ਹਾਂ ਨੂੰ ਕਿ ਸਿਵਲ ਹਸਪਤਾਲ ਫਗਵਾੜਾ ਦਾਖਲ ਕਰਵਾਇਆ ਗਿਆ। ਤਾਂ ਰਾਕੇਸ਼ ਕੁਮਾਰ ਦੇ ਦੱਸਣ ਮੁਤਾਬਕ ਉਕਤ ਇਨੋਵਾ ਸਵਾਰ ਨਜ਼ਦੀਕੀ ਪਿੰਡ ਅਠੋਲੀ ਦੇ ਰਹਿਣ ਵਾਲੇ ਨੇ। ਪੁਲਿਸ ਦੇ ਵੱਲੋਂ ਤੁਰੰਤ ਕਾਰਵਾਈ ਕਰਦਿਆਂ ਹੋਇਆ ਕੁਝ ਹੀ ਸਮੇਂ ਦੇ ਵਿੱਚ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਵਾਰਦਾਤ ਦੇ ਵਿੱਚ ਵਰਤੀ ਗਈ ਇਨੋਵਾ ਗੱਡੀ ਵੀ ਬਰਾਮਦ ਕਰ ਲਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਫਗਵਾੜਾ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਪੁਲਿਸ ਦੇ ਵੱਲੋਂ ਮਾਮਲੇ ਦੇ ਵਿੱਚ ਐਸਐਸਪੀ ਕਪੂਰਥਲਾ ਵਤਸਲਾ ਗੁਪਤਾ ਦੇ ਦਿਸ਼ਾ ਨਿਰਦੇਸ਼ਾਂ ਤੇ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਦੀ ਨਿਗਰਾਨੀ ਦੇ ਵਿੱਚ ਗੌਰਵ ਧੀਰ ਐਸਐਚਓ ਦੀ ਅਗਵਾਈ ਦੇ ਵਿੱਚ ਪੁਲਿਸ ਟੀਮਾਂ ਦਾ ਗਠਨ ਕੀਤਾ ਗਿਆ ਤੇ ਚਾਰ ਮੁਲਜ਼ਮਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ। ਬਾਰਾਂ ਘੰਟਿਆਂ ਦੇ ਵਿੱਚ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਦੋ ਦੋਸ਼ੀਆਂ ਨੂੰ ਕਾਬੂ ਕਰ ਲਿਆ ਗਿਆ, ਜਿਨ੍ਹਾਂ ਦੀ ਪਛਾਣ ਦਲਜੀਤ ਸਿੰਘ ਜੋ ਕਿ ਜਲੰਧਰ ਦਾ ਰਹਿਣ ਵਾਲਾ ਹੈ ਤੇ ਸੰਨੀ ਦੇ ਵਜੋਂ ਹੋਈ ਹੈ, ਜੋ ਕਿ ਜ਼ਿਲ੍ਹਾ ਕਪੂਰਥਲਾ ਦਾ ਰਹਿਣ ਵਾਲਾ ਹੈ। ਤਾਂ ਪੁਲਿਸ ਦੇ ਵੱਲੋਂ ਇਹਨਾਂ ਦੋਵਾਂ ਨੂੰ ਅ, ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਤੇ ਤੇ ਬਾਕੀ ਦੋ ਦੋਸ਼ੀਆਂ ਦੀ ਭਾਲ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ, ਕੀ ਨਾਮ ਤੁਹਾਡਾ ਜੀ?
ਜੀ ਰਕੇਸ਼ ਕੌਰ।
ਅਹ ਰਕੇਸ਼ ਜੀ, ਕੀ ਮਾਮਲਾ ਹੋਇਆ ਜਿਹੜਾ ਇੱਕ ਨੌਜਵਾਨ ਦੀ ਮੌਤ ਹੋਈ ਹੈ ਦੇਰ ਰਾਤ?
ਇਹ ਜੀ ਅਸੀਂ ਬੱਸ ਸਟੈਂਡ 'ਤੇ ਆਏ ਸੀਗੇ, ਸਾਡੀ ਸਕੂਟਰੀ ਦਾ ਤੇਲ ਮੁੱਕ ਗਿਆ ਸੀਗਾ।
ਹਦੀਆਬਾਦ ਦੇ ਸਾਡੇ ਆਬਾਦੀ ਪਿੰਡ ਰੰਗ ਸ਼ਾਹਪੁਰ। ਸਾਡੀ ਸਕੂਟਰੀ ਦਾ ਤੇਲ ਮੁੱਕ ਗਿਆ। ਅਸੀਂ ਫਗਵਾੜੇ ਸਕੂਟਰੀ ਦਾ ਤੇਲ ਲੈਣ ਆਏ। ਸਕੂਟਰੀ ਦਾ ਤੇਲ ਲੈਣ ਆਏ ਤਾਂ ਨਾਲ ਦੇ ਮੁੰਡਾ ਕਹਿੰਦਾ ਸਿਗਰਟ ਲੈਣੀ ਆ। ਅਸੀਂ ਬੱਸ ਸਟੈਂਡ ਚਲੇ ਗਏ ਸਿਗਰਟਾਂ ਲੈਣ। ਸਿਗਰਟਾਂ ਲੈਣ ਗਏ ਜੀ, ਉੱਥੇ ਤਿੰਨ ਕੁ ਮੁੰਡੇ, ਚਾਰ ਮੁੰਡੇ ਆਏ ਇਨੋਵਾ ਗੱਡੀ ਦੇ ਵਿੱਚ, ਸ਼ਰਾਬ ਪੀਤੀ ਹੋਈ ਸ਼ਰਾਬ ਪੀਤੀ ਹੋਈ ਸੀਗੀ ਜੀ ਉਹਨਾਂ ਦੀ। ਅਸੀਂ ਉਹਨਾਂ ਦਾ ਖੋਖੇ ਵਾਲਿਆਂ ਨਾਲ ਉਹਨਾਂ ਦਾ ਬਹਿਸ ਬਸਾਈਆ ਹੁੰਦਾ ਪਿਆ ਸੀਗਾ। ਮੇਰੇ ਨਾਲ ਦੇ ਮੁੰਡੇ ਨੇ ਕਹਿ ਦਿੱਤਾ ਜੀ, ਕਹਿੰਦਾ ਭਾਅ ਜੀ ਤੁਸੀਂ ਨਾ ਲੜੋ ਵੀ ਦਾਰੂ ਪੀਤੀ ਆ, ਅਸੀਂ ਲੜਨਾ ਨੀਗਾ। ਜਦ ਤੇ ਉੱਥੇ ਮੁਲਾਜ਼ਮ ਆ ਗਏ। ਜਦੋਂ ਮੁਲਾਜ਼ਮ ਆਏ, ਸਾਰੇ ਜਣੇ ਚਲੇ ਗਏ, ਇਨੋਵਾ ਵਾਲੇ ਵੀ ਚਲੇ ਗਏ, ਅਸੀਂ ਵੀ ਚਲੇ ਗਏ। ਜਦੋਂ ਅਸੀਂ ਉੱਥੋਂ ਸਮਾਨ ਆਪਣਾ ਲੈ ਕੇ ਤੁਰੇ, ਅਸੀਂ ਆਪਣੇ ਪਿੰਡ ਵੱਲ ਨੂੰ ਆਉਂਦੇ ਪਏ ਸੀਗੇ, ਉਹਨੇ ਸਾਡੀ ਗੱਡੀ ਮਗਰ ਲਾ ਲਈ। ਜਦੋਂ ਆਪਣੇ ਅਸੀਂ ਪਿੰਡ ਪਹੁੰਚੇ, ਸਾਡੇ ਉਹਨੇ ਜਾ ਕੇ ਗੱਡੀ ਮੂਹਰੇ ਪਿੱਛੇ ਲਿਆ ਕੇ ਵਿੱਚ ਮਾਰੀ ਉਹਨੇ ਸਾਡੇ। ਫਿਰ ਨਾਲ ਦਾ ਮੁੰਡਾ ਉਹਨਾਂ ਦਾ ਇੱਕ ਬਾਹਰ ਆਇਆ ਜੀ, ਉਹਨਾਂ ਨੂੰ ਤੂੰ ਤੂੰ ਮੈਂ ਮੈਂ ਹੋਣ ਲੱਗ ਪਈ ਸਾਡੀ। ਅਸੀਂ ਉਹਨਾਂ ਨੂੰ ਕੁਛ ਨਹੀਂ ਕਿਹਾ, ਉਹਨੇ ਸਾਡੇ ਗੱਡੀ ਦੜਾ ਲਈ ਮੂਹਰੇ ਆਪਣੇ। ਗੱਡੀ ਦੜਾ ਕੇ ਜੀ ਉਹਨੇ ਗੱਡੀ ਇੱਕ ਡੇਢ ਕਿਲੋਮੀਟਰ ਤੋਂ ਅੱਗੇ ਮੋੜ ਕੇ ਮੋੜ ਕੱਟ ਕੇ ਲਿਆਂਦਾ। ਅਸੀਂ ਉਹਨਾਂ ਬੰਦੇ ਨਾਲ ਉਹਨਾਂ ਦੇ ਬੰਦੇ ਨਾਲ ਗੱਲ ਕਰਦੇ ਪਏ ਸੀਗੇ, ਉਹਨੇ ਸਿੱਧੀ ਲਿਆ ਕੇ ਸਾਡੇ ਵਿੱਚ ਨਾਲ ਦੇ ਮੁੰਡੇ 'ਚ ਤਿੰਨ ਜਣਿਆਂ 'ਚ ਗੱਡੀ ਮਾਰੀ। ਸਾਡਾ ਇੱਕ ਨਾਲ ਦਾ ਮੁੰਡੇ ਦੀ ਉੱਥੇ ਹੀ ਡੈਥ ਹੋ ਗਈ।
ਉਹ ਕਿਹਦੇ ਨਾਲ ਬੈਠਾ ਸੀ ਜਿਹੜਾ ਮੁੰਡੇ ਦੀ ਡੈਥ ਹੋਈ, ਉਹ ਕਿਹਦੇ ਨਾਲ ਬੈਠਾ ਸੀ ਗੱਡੀ 'ਚ?
ਬੈਠਾ ਨਾ ਸੀ, ਅਸੀਂ ਖੜ੍ਹੇ ਸੀਗੇ।
ਇੱਕੋ ਹੀ ਮੋਟਰਸਾਈਕਲ 'ਤੇ ਸੀ ਤੁਸੀਂ?
ਹਾਂਜੀ, ਮੋਟਰਸਾਈਕਲ ਸਾਡਾ ਇੱਕ ਸੀਗਾ, ਮੇਰੇ ਅਤੇ ਮੇਰੇ ਨਾਲ ਦਾ ਮੁੰਡਾ ਜਿਹੜਾ ਵਿਪਨ ਆ, ਉਹਦੀ ਜਿਹਦੇ ਉਹ ਉਹ ਸੱਟਾਂ ਲੱਗੀਆਂ ਆ, ਉੱਪਰ ਐਡਮਿਟ ਆ। ਅਸੀਂ ਦੋਨੇ ਜਣੇ ਮੋਟਰਸਾਈਕਲ 'ਤੇ ਸੀਗੇ, ਬਾਕੀ ਇਹ ਸਾਰੇ ਜਣੇ ਉੱਥੇ ਸਾਡੇ ਪਿੰਡ ਖੜ੍ਹੇ ਸੀਗੇ ਮੌਕੇ 'ਤੇ, ਜਿੱਥੇ ਸਕੂਟਰੀ ਖੜ੍ਹੀ ਸੀਗੀ ਸਾਡੀ।
ਇੱਕ ਲੜਾਈ ਨੂੰ ਸਿਰਫ ਇੱਕ ਬਹਿਸ ਬਸਈਆ ਹੋਣ ਦੇ ਕਰਕੇ ਉੱਥੇ ਤੱਕ ਨੂੰ?
ਬਹਿਸ ਬਸਾਈਆ ਹੋਇਆ ਸਿਰਫ। ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਭਾਅ ਜੀ ਤੁਸੀਂ ਸਾਡਾ ਸਮਾਨ ਚੱਕ ਲਿਆ ਆ। ਉਹ ਕਹਿੰਦੇ ਨਹੀਂ, ਕਹਿੰਦੇ ਜੇ ਚੱਕ ਲਿਆ ਤਾਂ ਹਾਂ, ਕਹਿੰਦੇ ਦੱਸੋ ਕੀ ਕਰਨਾ।
ਜਿਨ੍ਹਾਂ ਨੇ ਤੇ ਤੁਹਾਡੇ ਗੱਡੀ ਚੜਾਈ ਉੱਪਰ, ਉਹ ਕੌਣ ਹੈ ਲੋਕ?
ਉਹ ਠੌਲੀ ਦੇ ਬੰਦੇ ਆ ਜੀ, ਇੱਕ ਠੌਲੀ ਦਾ ਬੰਦੇ ਆ ਜੀ, ਉਹਨਾਂ ਦਾ ਨਾਮ ਦੋਵਾਂ ਦਾ ਤਾਂ ਨਹੀਂ ਪਤਾ, ਇੱਕ ਦਾ ਪਤਾ ਹੈ ਜੀ ਸਾਨੂੰ। ਉਹ ਦੂਜਾ ਰਿੰਕੂ ਰਿ ਰਿੱਕੀ ਰਿੱਕੀ ਟੈਂਟ ਵਾਲਾ।
ਜਿਹੜੇ ਮੁੰਡੇ ਦੀ ਮੌਤ ਹੋਈ ਸੀ, ਮੌਕੇ ਤੇ ਹੀ ਹੋ ਗਈ ਮੌਤ ਉਹਦੀ?
ਨਹੀਂ, ਉੱਥੇ ਹੀ ਉਹਦੀ ਮੌਤ ਹੋ ਗਈ ਸੀਗੀ ਜੀ, ਉਹ ਮੌਕੇ 'ਤੇ ਮੌਤ ਹੋ ਗਈ ਸੀਗੀ।
ਹੂੰ ਹੂੰ।
ਅਸੀਂ ਦੋ ਜਣੇ ਉਹਨੂੰ ਬਿਠਾ ਕੇ ਇੱਥੇ ਮੋਟਰਸਾਈਕਲ 'ਤੇ ਲੈ ਕੇ ਆਏ ਐਮਰਜੈਂਸੀ ਜੀ।
ਕੀ ਨਾਂ ਜਿਹਦੀ ਮੌਤ ਹੋਈ ਆ?
ਰੋਹਿਤ ਕੁਮਾਰ।
ਕਿੰਨੀ ਕੁ ਵਾਰ ਗੱਡੀ ਉਹਦੇ ਉੱਤੇ ਉੱਪਰ ਚੜਾਈ ਮੁੰਡੇ ਦੇ?
ਕਿੰਨੇ ਬੰਦੇ?
ਤਿੰਨ ਚਾਰ ਵਾਰ ਗੱਡੀ ਉਹਦੇ ਉੱਪਰ ਇੱਧਰ ਉੱਧਰ ਕਰਦੇ ਰਹੇ ਜੀ ਉਹਨੇ, ਗੱਡੀ ਬਹੁਤ ਤੇਜ਼ ਸੀਗੀ।
ਫਿਰ ਤੁਸੀਂ ਤੁਸੀਂ ਕੋਸ਼ਿਸ਼ ਨਹੀਂ ਕੀਤੀ ਉਹਨੂੰ ਰੋਕਣ ਦੀ?
ਇੱਕ ਵਾਰ 'ਚ ਅਸੀਂ ਕੋਸ਼ਿਸ਼ ਕਰਦੇ ਸੀਗੇ, ਅਸੀਂ ਕੋਸ਼ਿਸ਼ ਕਰਦੇ ਸੀ, ਜਦੋਂ ਕੋਸ਼ਿਸ਼ ਕਰਦੇ ਮੂਹਰੇ ਆਉਂਦੇ ਸੀਗੇ ਵੀ ਗੱਡੀ ਉੱਪਰ ਚੜ੍ਹਾਉਂਦੇ ਸੀਗੇ ਸਾਡੇ ਉਹ। ਅਸੀਂ ਕੋਸ਼ਿਸ਼ ਕਰਦੇ, ਇੱਟਾਂ ਰੋੜੇ ਮਾਰੇ ਉਹਨਾਂ ਦੇ, ਗੱਡੀ ਰੋਕ, ਪਰ ਉਹਨੇ ਗੱਡੀ ਨਹੀਂ ਰੋਕੀ।
ਕਿੰਨੇ ਲੋਕ ਸੀ ਉਹ ਗੱਡੀ ਦੇ ਵਿੱਚ?
ਉਹ ਚਾਰ ਜਣੇ ਸੀਗੇ ਜੀ।
ਤੁਸੀਂ ਮੌਕੇ 'ਤੇ ਪੁਲਿਸ ਨੂੰ ਸੂਚਨਾ ਨਹੀਂ ਦਿੱਤੀ?
ਨਹੀਂ, ਪੁਲਿਸ ਨੂੰ ਸੂਚਨਾ ਸਾਨੂੰ ਤਾਂ ਇਹ ਸੀਗਾ ਵੀ ਸਾਡਾ ਨਾਲ ਦਾ ਬੰਦਾ ਫੱਟੜ ਹੋ ਗਿਆ, ਅਸੀਂ ਨਾਲ ਉਹਨੂੰ ਚੱਕ ਕੇ ਦਬ ਦਬ ਦੋ ਜਣੇ ਮੋਟਰਸਾਈਕਲ 'ਤੇ ਇੱਥੇ ਲੈ ਆਏ।
ਕਿੰਨੇ ਕੁ ਵਜੇ ਦਾ ਟਾਈਮ ਸੀ ਭਾਜੀ ਇਹ?
ਇਹ ਭਾਅ ਜੀ ਦਸ ਤੋਂ ਗਿਆਰਾਂ ਗਿਆਰਾਂ ਕੁ ਵਜੇ ਦੇ ਵਿੱਚ ਵਿੱਚ ਇਹ ਕੰਮ।
ਤੇ ਕਿੰਨੇ ਬੰਦੇ ਫੱਟੜ ਆ ਹੁਣ ਇਹਦੇ ਹਸਪੀਟਲ ਦਾਖਲ, ਕਿੰਨੇ ਜਣੇ?
ਸਾਡੇ ਬੰਦੇ ਭਾਅ ਜੀ ਇੱਕ ਬੰਦਾ ਭਾਅ ਜੀ ਸਾਡਾ ਫੱਟੜ ਆ, ਦੋ ਬੰਦੇ।
ਹਾਂਜੀ, ਦੋ ਬੰਦੇ।
ਹਾਂਜੀ, ਦੋ ਬੰਦੇ।
ਅੱਜ ਸਵੇਰੇ ਕਰੀਬ ਸਾਢੇ ਤਿੰਨ ਵਜੇ ਸਾਨੂੰ ਅ, ਥਾਣਾ ਸਤਨਾਮਪੁਰਾ ਵਿੱਚ ਇਨਫੋਰਮੇਸ਼ਨ ਮਿਲੀ ਕਿ ਕੁਝ ਨੌਜਵਾਨਾਂ ਦਾ ਜਿਹੜਾ ਹੈਗਾ ਅ, ਦਰਮਿਆਨੀ ਰਾਤ, ਪਿਛਲੀ ਲੰਘੀ ਰਾਤ ਜਿਹੜਾ ਹੈਗਾ ਅ, ਆਪਸ ਵਿੱਚ ਝਗੜਾ ਹੋਇਆ ਤੇ ਝਗੜੇ ਦੇ ਚਲਦਿਆਂ ਅ, ਨੌਜਵਾਨ ਕੁਝ ਨੌਜਵਾਨਾਂ ਨੇ ਜਿਹੜਾ ਹੈਗਾ ਕਿ ਦੂਸਰੀ ਧਿਰ ਦੇ ਨੌਜਵਾਨਾਂ ਨੂੰ ਗੱਡੀ ਥੱਲੇ ਦੇ ਕੇ ਜਿਹੜਾ ਹੈਗਾ ਕਤਲ ਕਰ ਦਿੱਤਾ। ਤੁਰੰਤ ਕਾਰਵਾਈ ਕਰਦਿਆਂ ਅਸੀਂ ਦੋ ਟੀਮਾਂ ਜਿਹੜੀਆਂ ਇਹਦੇ ਵਿੱਚ ਬਣਾਈਆਂ, ਜਿਨ੍ਹਾਂ ਵਿੱਚੋਂ ਇੱਕ ਟੀਮ ਨੂੰ ਜਿਹੜਾ ਅਪਰਾਧੀਆਂ ਨੂੰ ਜਿਹੜਾ ਕਾਬੂ ਕਰਨ ਦੀ ਜ਼ਿੰਮੇਵਾਰੀ ਸੌਂਪੀ ਤੇ ਦੂਸਰੀ ਟੀਮ ਨੂੰ ਜਿਹੜਾ ਹੈਗਾ ਕਾਰਵਾਈ ਕਰਨ ਹਿੱਤ ਜਿਹੜਾ ਅਸੀਂ ਸਿਵਲ ਹਸਪਤਾਲ ਫਗਵਾੜਾ ਭੇਜਿਆ। ਸਾਡੀ ਟੀਮਾਂ ਨੇ ਬਹੁਤ ਹੀ ਫੁਰਤੀ ਤੇ ਸੂਝ-ਬੂਝ ਦਿਖਾਉਂਦੇ ਹੋਏ ਟੈਕਨੀਕਲ ਤੇ ਹੋਰ ਫਿਜ਼ੀਕਲ ਸ਼ਹਾਦਤ ਦੀ ਮਦਦ ਨਾਲ ਅਹ, ਜਿਹੜਾ ਚਾਰਾਂ ਚੋਂ ਦੋ ਨੌਜਵਾਨਾਂ ਨੂੰ ਜਿਹੜਾ ਕਾਬੂ ਕਰ ਲਿਆ ਤੇ ਬਾਕੀ ਦੋਵਾਂ ਨੂੰ ਵੀ ਜਿਹੜਾ ਹੈਗਾ ਅਸੀਂ ਅਹ, ਜਲਦੀ ਫੜਨ ਦੀ ਆਸ਼ਾ ਰੱਖਦੇ ਹਾਂ। ਇਹਨਾਂ ਵਿੱਚੋਂ ਜਿਹੜਾ ਅਹ, ਮਰਨ ਵਾਲਾ, ਉਹਦੀ ਪਛਾਣ ਰਾਹੁਲ ਉਰਫ ਲੱਕੀ ਵਜੋਂ ਹੋਈ ਹੈ, ਜੋ ਨਵੀਂ ਆਬਾਦੀ ਨਰੰਗਸ਼ਾਹਪੁਰ ਦਾ ਰਹਿਣ ਵਾਲਾ। ਤੇ ਇਹਨਾਂ ਵਿੱਚੋਂ ਦੋ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ, ਉਹਨਾਂ ਦਾ ਨਾਮ ਦਲਜੀਤ ਹੈ ਤੇ ਇੱਕ ਦਾ ਨਾਮ ਜਿਹੜਾ ਹੈਗਾ ਉਹ ਸੰਨੀ ਹੈ। ਇਸ ਦੇ ਨਾਲ ਨਾਲ ਹੀ ਜਿਹੜੀ ਵਾਰਦਾਤ ਦੇ ਵਿੱਚ ਗੱਡੀ ਇਨੋਵਾ ਇਸਤੇਮਾਲ ਹੋਈ ਸੀਗੀ, ਉਹਨੂੰ ਵੀ ਪੁਲਿਸ ਨੇ ਜਿਹੜਾ ਹੈਗਾ ਕਿ ਕਬਜ਼ਾ ਪੁਲਿਸ ਦੇ ਵਿੱਚ ਲੈ ਲਈ। ਫਰਦਰ ਇਨਵੈਸਟੀਗੇਸ਼ਨ ਇਹ ਚੱਲ ਰਹੀ ਹੈ ਤੇ ਜੋ ਵੀ ਇਹਦੇ ਵਿੱਚ ਹੋਰ ਤੱਥ ਸਾਹਮਣੇ ਆਉਣਗੇ, ਉਹ ਸਮੇਂ-ਸਮੇਂ ਸਿਰ ਆਪ ਜੀ ਦੇ ਸਾਹਮਣੇ ਰੱਖ ਦਿੱਤੇ ਜਾਣਗੇ।